ਮਾਣ ਸਤਿਕਾਰ ਕੀਤਾ ਹੈ। ਮੇਰੀ ਇੰਟਰਵਿਊ ਸੁਣ ਕੇ ਕਹਿੰਦੇ ਅੱਗੇ ਤਾਂ ਨਾ ਪੈਨਸ਼ਨ ਦੀ ਗੱਲ ਕਰਕੇ ਕਦੇ ਉਹ ਪਤਾ ਨਹੀਂ ਮੈਂ ਤਾਂ ਮੂੰਹੋਂ ਨਿਕਲ ਗਿਆ ਸਾਰਾ ਕੁਝ, ਉਹ ਸੱਚਾਈ ਜੀ ਆ ਗਈ। ਮੈਂ ਗਈ ਸੀਗੀ ਇਸੇ ਕਰਕੇ, ਉਹ ਮੈਂ ਥੱਕ ਗਈ ਉਦੋਂ, ਗਰਮੀ ਬਹੁਤ, ਕਹਿੰਦੇ ਕਾਗਜ਼ ਭਰ ਦੋ, ਮੈਂ ਭਰਤੇ ਹੈ, ਤੇ ਉਸ ਤੋਂ ਬਾਅਦ ਹਾਲੇ ਤੱਕ ਕੁਝ ਨਹੀਂ ਪਤਾ। ਮੇਰੇ ਪੰਜਾਹ ਰੁਪਈਏ ਵੀ ਖਰਾਬ ਹੋ ਗਏ ਸੀ। ਤੇ ਮੇਰੇ ਸਰੋਤਿਆਂ ਨੂੰ ਬਹੁਤ ਦੁੱਖ ਲੱਗਿਆ ਵੀ ਮੈਂ ਪੈਨਸ਼ਨ ਵਾਸਤੇ ਗਈ ਸੀ। ਮੈਂ ਮਾਫੀ ਮੰਗਦੀ ਹਾਂ ਤੁਹਾਡੇ ਤੋਂ, ਮੈਂ ਅੱਗੇ ਤੋਂ ਨਹੀਂ ਤੁਹਾਡੀ ਤੁਹਾਡੀ ਇੱਜ਼ਤ ਰੱਖੂਗੀ ਮੈਂ। ਸੋ ਤੁਸੀਂ ਮੇਰੇ ਗਾਣਿਆਂ ਨੂੰ ਬਹੁਤ ਪਸੰਦ ਕੀਤਾ ਔਰ ਜਿਹੜਾ ਵੀ ਹੈ, ਜਿੱਦਾਂ ਵੀ ਅਸੀਂ ਗਾਉਂਦੇ ਰਹੇ ਹਾਂ ਤੇ ਤੁਸੀਂ ਬਹੁਤ ਪਸੰਦ ਕੀਤਾ। ਮੈਂ ਇਹਨਾਂ ਵਾਹਿਗੁਰੂ ਦਾ ਧੰਨਵਾਦ। ਸਤਿਕਾਰਯੋਗ ਮਹਿਮਾਨੋ, ਤੁਹਾਨੂੰ ਸਾਰਿਆਂ ਨੂੰ ਸੰਧੂ ਪਰਿਵਾਰ ਵੱਲੋਂ ਜੀ ਆਇਆਂ ਆਖਿਆ ਜਾਂਦਾ ਮੇਰੇ ਥਰੂ। ਸੋ ਬਹੁਤ ਬਹੁਤ ਸ਼ੁਕਰੀਆ, ਸਭ ਨੂੰ ਸ਼ੁਭਕਾਮਨਾਵਾਂ ਔਰ ਇਸ ਪਾਰਟੀ ਵਿੱਚ ਆਉਣ ਦੀਆਂ ਬਹੁਤ ਬਹੁਤ ਵਧਾਈਆਂ ਹੋਣ ਤੁਹਾਨੂੰ। ਔਰ ਹਰਮੰਦਰ ਹਰਮਿੰਦਰ ਸਿੰਘ ਜੀ ਦੇ ਪੋਤੇ ਦੋ ਤੇ ਪੋਤੀ ਇੱਕ ਹੈ ਹਲੇ ਹੈ, ਕੋਈ ਨਹੀਂ, ਬਸ ਬਹੁਤ ਹੈ। ਤੇ ਉਹਨਾਂ ਦੀ ਲੋਹੜੀ ਮਨਾ ਰਹੇ ਆ ਐਡਵਾਂਸ 'ਚ, ਔਰ ਮੈਂ ਮੇਰਾ ਉਹਨਾਂ ਨੇ ਮਾਣ ਸਤਿਕਾਰ ਕੀਤਾ। ਮੇਰੀ ਇੰਟਰਵਿਊ ਸੁਣ ਕੇ ਕਹਿੰਦੇ ਅੱਗੇ ਤਾਂ ਨਾ ਪੈਨਸ਼ਨ ਦੀ ਗੱਲ ਕਰਕੇ ਕਦੇ ਉਹ ਪਤਾ ਨਹੀਂ ਮੈਂ ਤਾਂ ਮੂੰਹੋਂ ਨਿਕਲ ਗਿਆ ਸਾਰਾ ਕੁਝ, ਉਹ ਸੱਚਾਈ ਜੀ ਆ ਗਈ। ਮੈਂ ਗਈ ਸੀਗੀ ਇਸੇ ਕਰਕੇ, ਉਹ ਮੈਂ ਥੱਕ ਗਈ ਉਦੋਂ, ਗਰਮੀ ਬਹੁਤ, ਕਹਿੰਦੇ ਕਾਗਜ਼ ਭਰ ਦੋ, ਮੈਂ ਭਰਤੇ ਹੈ, ਤੇ ਉਸ ਤੋਂ ਬਾਅਦ ਹਾਲੇ ਤੱਕ ਕੁਝ ਨਹੀਂ ਪਤਾ। ਮੇਰੇ ਪੰਜਾਹ ਰੁਪਈਏ ਵੀ ਖਰਾਬ ਹੋ ਗਏ ਸੀ। ਤੇ ਇਸ ਕਰਕੇ ਮੇਰੇ ਸਰੋਤਿਆਂ ਨੂੰ ਬਹੁਤ ਦੁੱਖ ਲੱਗਿਆ ਵੀ ਮੈਂ ਪੈਨਸ਼ਨ ਵਾਸਤੇ ਗਈ ਸੀ। ਮੈਂ ਮਾਫੀ ਮੰਗਦੀ ਹਾਂ ਤੁਹਾਡੇ ਤੋਂ, ਮੈਂ ਅੱਗੇ ਤੋਂ ਨਹੀਂ ਤੁਹਾਡੀ ਤੁਹਾਡੀ ਇੱਜ਼ਤ ਰੱਖੂਗੀ ਮੈਂ। ਸੋ ਤੁਸੀਂ ਮੇਰੇ ਗਾਣਿਆਂ ਨੂੰ ਬਹੁਤ ਪਸੰਦ ਕੀਤਾ ਔਰ ਜਿਹੜਾ ਵੀ ਹੈ, ਜਿੱਦਾਂ ਵੀ ਅਸੀਂ ਗਾਉਂਦੇ ਰਹੇ ਹਾਂ ਤੇ ਤੁਸੀਂ ਬਹੁਤ ਪਸੰਦ ਕੀਤਾ। ਮੈਂ ਇਹਨਾਂ ਵਾਹਿਗੁਰੂ ਦਾ ਧੰਨਵਾਦ ਕਰਦੀ ਹਾਂ ਕਿ ਤੁਹਾਡੇ ਤੇ ਮਿਹਰ ਹੋਈ ਔਰ ਤੁਸੀਂ ਮੈਨੂੰ ਹੁਣ ਯਾਦ ਕੀਤਾ ਇਸ ਖੁਸ਼ੀ ਦੇ ਮੌਕੇ ਤੇ। ਔਰ ਮੈਂ ਵੀ ਅਰਦਾਸ ਕਰਦੀ ਸਦਾ ਤੁਸੀਂ ਖੁਸ਼ ਰਹੋ ਔਰ ਜਵਾਨ ਰਹੋ ਇਸੇ ਤਰ੍ਹਾਂ ਜਿੱਦਾਂ ਮੈਨੂੰ ਦਿਖੇ ਹੋ ਤੁਸੀਂ। ਬਹੁਤ ਵਧੀਆ, ਬਹੁਤ ਸੋਹਣੇ ਆ ਸਾਰੇ ਹੀ। ਸੋ ਮੈਂ ਆਪਣੀਆਂ ਭੈਣ ਜੀ ਦਿਲਪ੍ਰੀਤ ਬੀਬੀ ਜੀ ਮੇਰੀ ਭੈਣ ਹੈ, ਮੈਂ ਛੋਟੀ ਭੈਣ ਹੈ। ਸੋ ਉਹਨਾਂ ਨੂੰ ਬਹੁਤ ਬਹੁਤ ਵਧਾਈਆਂ ਪੋਤਿਆਂ ਦੀਆਂ, ਪੋਤੀ ਦੀਆਂ ਔਰ ਲੋਹੜੀ ਦੀਆਂ ਐਡਵਾਂਸ 'ਚ। ਮੈਥੋਂ ਤਾਂ ਐਡਵਾਂਸ ਹੁਣ ਰਹਿ ਕੀ ਗਿਆ, ਲੋਹੜੀ 'ਚ ਆ ਜਾਣੀ ਜਨਵਰੀ 'ਚ। ਸੋ ਬਹੁਤ ਬਹੁਤ ਸ਼ੁਕਰੀਆ। ਜ- ਜਦੋਂ ਮੇਲ ਹੋ ਜਾਵੇ ਉਦੋਂ ਹੀ ਲੋਹੜੀ ਹੈ ਆਪਣੀ ਤਾਂ, ਠੀਕ ਹੈ ਨਾ ਜੀ? ਸਾਰੇ ਮਹਿਮਾਨਾਂ ਨੂੰ ਔਰ ਸਾਰਿਆਂ ਨੂੰ ਮ- ਬਹੁਤ ਬਹੁਤ ਮੇਰੇ ਵੱਲੋਂ ਅਸ਼ੀਰਵਾਦ ਆ, ਪਿਆਰ ਹੈ। ਇਸੇ ਤਰ੍ਹਾਂ ਪਾਰਟੀਆਂ ਮਾਣਦੇ ਰਹੋ। ਪਰਮਾਤਮਾ ਚੜ੍ਹਦੀ ਕਲਾ ਚ ਰੱਖੇ, ਬਾਬਾ ਨਾਨਕ, ਧੰਨ ਗੁਰੂ ਨਾਨਕ ਤੁਹਾਡੇ ਤੇ ਮਿਹਰ ਰੱਖੇ ਔਰ ਤੁਹਾਡੀਆਂ ਕਮਾਈਆਂ 'ਚ ਬਰਕਤ ਕਰੇ ਪਾਵੇ ਔਰ ਸੱਚਾ ਪਾਤਸ਼ਾਹ ਇਦਾਂ ਤੁਹਾਨੂੰ ਖੁਸ਼ ਰੱਖੇ। ਮੈਂ ਤਾਂ ਇੰਨੀ ਦੁਆ ਦੇ ਸਕਦੀ ਹਾਂ। ਤੁਹਾਡੀ ਪੁਰਾਣੀ ਆਰਟਿਸਟ ਸਮਝ ਕੇ ਤੁਸੀਂ ਮੈਨੂੰ ਉੱਥੇ ਬਹੁਤ ਪਿਆਰ ਨਾਲ ਬੁਲਾਇਆ। ਮੈਂ ਬਹੁਤ ਤੁਹਾਡਾ ਦਿਲੋਂ ਰਿਣੀ ਹਾਂ, ਦਿਲੋਂ ਰਿਣੀ ਹਾਂ, ਬਸ ਹੋਰ ਮੈਂ ਜ਼ਿਆਦਾ ਕੀ ਕਰਦੀ। ਮੈਨੂੰ ਜੇ ਤੁਸੀਂ ਦੱਸਦੇ ਵੀ ਸਟੇਜ ਲਾਈ ਹੈ ਇੰਨੀ ਸੋਹਣੀ, ਸਾਡੇ ਬਾਰੇ ਤਾਂ ਸਟੇਜਾਂ ਵੀ ਉੱਦਾਂ ਦੀਆਂ ਹੀ ਸੀ, ਗੱਡਿਆਂ ਤੇ ਗਾ ਗਾ ਕੇ। ਸੋ ਗੱਡਿਆਂ ਤੇ ਗਾ ਗਾ ਕੇ ਸਾਰੀ ਜ਼ਿੰਦਗੀ। ਹਾਂ, ਬਹੁਤ ਵ- ਬਹੁਤ ਚੰਗਾ ਸੀ ਉਦੋਂ ਵੀ ਵਧੀਆ, ਹੁਣ ਵੀ ਵਧੀਆ। ਮਹਾਰਾਜ ਦੀ ਕਿਰਪਾ, ਆਪਾਂ ਇੱਕ ਦੂਜੇ ਨੂੰ ਮਿਲੇ ਆ। ਸੋ ਵਾਹਿਗੁਰੂ ਦਾ ਸਾਰੇ ਜਣੇ ਅਰਦਾਸ ਕਰੋ ਵੀ ਇਸੇ ਤਰ੍ਹਾਂ ਚੜ੍ਹਦੀ ਕਲਾ ਰਵੇ ਸੱਚੇ ਪਾਤਸ਼ਾਹ ਸਾਡੇ ਪੰਜਾਬ ਤੇ, ਸਾਡੇ ਨੌਜਵਾਨਾਂ ਤੇ, ਔਰ ਨੌਜਵਾਨ ਵੀ ਸਾਡੇ ਗਾਣੇ ਸੁਣਨ ਤੇ ਅਗਾਂਹ ਉਹਨਾਂ ਦੇ ਬੱਚੇ ਵੀ ਸੁਣਨ ਤੇ ਦੱਸਦੇ ਰਹੋ। ਹੁਣ ਤਾਂ ਬੱਚਿਆਂ ਨੂੰ ਥੋੜ੍ਹਾ ਜਿਹਾ ਸਮਝ ਨਹੀਂ ਹੈਗੀ ਸਾਡੇ ਪੁਰਾਣੇ ਗਾਣਿਆਂ ਦੀ, ਪਰ ਫਿਰ ਵੀ ਮੈਂ ਉਹਨਾਂ ਅੱਗੇ ਬੱਚਿਆਂ ਅੱਗੇ ਵੀ ਬੇਨਤੀ ਕਰਦੀ ਹਾਂ ਵੀ ਤੁਸੀਂ ਸਾਡੇ ਗਾਣੇ ਸੁਣਿਓ, ਹੈਂ, ਮੇਰੇ ਖਾਸ ਕਰ। ਸੋ ਬਹੁਤ ਬਹੁਤ ਸ਼ੁਕਰੀਆ ਜੀ, ਬਹੁਤ ਬਹੁਤ ਵਧਾਈਆਂ ਤੁਹਾਨੂੰ ਸਾਰਿਆਂ ਨੂੰ ਹੀ, ਮਹਿਮਾਨਾਂ ਨੂੰ, ਜੀ ਆਇਆਂ ਨੂੰ, ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਜੀ, ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਓ, ਸ਼ੁਕਰੀਆ ਜੀ, ਸ਼ੁਕਰੀਆ ਜੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਬਹੁਤ ਸੋਹਣੀ ਤੁਹਾਡੀ ਜੌਬ ਹੈ। ਓ ਅੱਛਾ ਜੀ, thank you, thank you. ਪਿਆਰ ਕਰਦੇ ਹੋ ਤੁਸੀਂ ਇੱਦਾਂ ਹੀ। ਬਹੁਤ ਸ਼ੁਕਰੀਆ ਮੇਰੇ ਵਾਸਤੇ ਬਹੁਤ ਬਹੁਤ thank you ਜੀ, thank you. Okay ਜੀ, ਜਿਉਂਦੇ ਰਹੋ। ਓਕੇ ਜੀ।